ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੰਨਾ ਦੇ ਪਿੰਡ ਲਿਬੜਾ ਦੇ ਵਿੱਚ ਖੇਤਾਂ 'ਚ ਜਾ ਕੇ ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਹੈ ਤੇ ਇਹ ਨਹਿਰੀ ਪਾਣੀ ਪ੍ਰੋਜੈਕਟ ਦਾ ਜਾਇਜ਼ਾ ਵੀ ਲਿਆ। ਇੱਥੋਂ ਦੇ ਤਿੰਨ ਪਿੰਡਾਂ ਦੇ ਕਰੀਬ ਪੰਜ ਸੌ ਏਕੜ ਜ਼ਮੀਨ ਦੇ ਲਈ ਰਜਵਾਹੇ ਤੋਂ ਪਾਣੀ ਛੱਡਿਆ ਗਿਆ ਤੇ ਮੁੱਖ ਮੰਤਰੀ ਮਾਨ ਦੇ ਕਰੀਬ ਇੱਕ ਘੰਟਾ ਕਿਸਾਨ ਦੇ ਮੋਟਰ ਤੇ ਸੱਤ ਲਗਾ ਕੇ ਬੈਠੇ ਸਨ ਤੇ ਉੱਥੇ ਹੀ ਆਮ ਕਿਸਾਨ ਵਾਂਗ ਮੰਜੇ ਦੇ ਉੱਪਰ ਬੈਠ ਕੇ ਗੱਲਬਾਤ ਕੀਤੀ ਹੈ ਤੇ ਲੋਕਾਂ ਨੇ ਆਪਣੀ ਰਾਏ ਵੀ ਦਿੱਤੀ ਹੈ। ਨਹਿਰੀ ਪਾਣੀ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਫੀਡਬੈਕ ਦਿੱਤਾ ਗਿਆ, ਮੁੱਖ ਮੰਤਰੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਕੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਾਇਆ ਜਾਵੇ, ਕਿ ਕੀਟਨਾਸ਼ਕ ਦੀ ਵਰਤੋਂ ਜਿਹੜੀ ਉਹ ਘੱਟ ਕੀਤੀ ਜਾਵੇ। ਤਾਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਵੀ ਕਿਹਾ ਕਿ ਇਹੋ ਜਿਹਾ ਮੁੱਖ ਮੰਤਰੀ ਨਾ ਕਦੇ ਹੋਇਆ ਤੇ ਨਾ ਹੀ ਕਦੇ ਹੋਣਾ। ਮੁੱਖ ਮੰਤਰੀ ਖੁਦ ਇੱਕ ਆਮ ਕਿਸਾਨ ਵਾਂਗ ਤੇ ਕਿਸਾਨਾਂ ਦੇ ਨਾਲ ਗੱਲਬਾਤ ਉਹਨਾਂ ਨੇ ਕੀਤੀ ਹੈ ਤੇ ਲੋਕ ਵੀ ਬਹੁਤ ਖੁਸ਼ ਹੋਏ ਨੇ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਕੋਈ ਮੁੱਖ ਮੰਤਰੀ ਆ ਕੇ ਇਸ ਤਰ੍ਹਾਂ ਖੇਤੀਬਾੜੀ ਸੰਬੰਧੀ ਫੀਡਬੈਕ ਲਵੇਗਾ ਤੇ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰੇਗਾ।
ਦੇ ਵਿੱਚ ਆਇਆ ਕਿ ਕਿਉਂ ਨਾ ਮੈਂ ਅੱਜ ਰੈਂਡਮਲੀ ਕਿਸੇ ਐਸੇ ਹਲਕੇ 'ਚ ਜਾ ਕੇ ਵੈਸੇ ਹੀ ਦੇਖ ਕੇ ਆਵਾਂ ਜਿੱਥੇ ਨਹਿਰੀ ਪਾਣੀਆਂ ਦਾ ਜਿਹੜਾ ਸਿਸਟਮ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ, ਵੀ ਉਹ ਦੇਖ ਕੇ ਆਈਏ। ਉਸ ਦੇ ਦੌਰਾਨ ਅੱਜ ਮੁੱਖ ਮੰਤਰੀ ਸਾਹਿਬ ਸਾਡੇ ਹਲਕੇ ਖੰਨਾ ਵਿਖੇ ਆਏ ਸੀ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਉਰੇ ਆ ਕੇ ਆਪਣੇ ਮਤਲਬ ਕਿ ਜਿਹੜੇ ਹਲਕੇ ਦੇ ਲੋਕ ਨੇ, ਸਾਡੇ ਜ਼ਿਮੀਂਦਾਰ ਭਰਾ, ਸਾਡੇ ਹਰ ਵਰਗ ਦੇ ਜਿਹੜੇ ਸਾਡੇ ਭਰਾ ਅੱਜ ਉਰੇ ਬੈਠੇ ਸੀ, ਉਹਨਾਂ ਨਾਲ ਆੜ੍ਹਤੀ ਵੀਰ, ਕਿਸਾਨ ਵੀਰ, ਸਾਰਿਆਂ ਨਾਲ ਜਾਣੀ ਕਿ ਆਪਣੇ ਦਿਲਾਂ ਦੀ ਸਾਂਝ ਪਾਈ। ਔਰ ਬੜਾ ਖੁੱਲ੍ਹਾ ਟਾਈਮ, ਮੈਂ ਨਹੀਂ ਆਪਣੀ ਲਾਈਫ 'ਚ ਦੇਖਿਆ ਵੀ ਇੰਨਾ ਖੁੱਲ੍ਹਾ ਟਾਈਮ ਕਿਸੇ ਮੁੱਖ ਮੰਤਰੀ ਨੇ ਲਾਇਆ ਹੋਵੇ। ਇੱਕ ਘੰਟੇ ਤੋਂ ਲਗਭਗ ਉੱਤੇ ਅੱਜ ਸਮਾਂ ਉਹ ਆਮ ਲੋਕਾਂ ਦੀ ਤਰ੍ਹਾਂ, ਸਧਾਰਨ ਲੋਕਾਂ ਦੀ ਤਰ੍ਹਾਂ ਉਹ ਪਬਲਿਕ ਦੇ ਵਿੱਚ ਐਦਾਂ ਬਿਤਾ ਕੇ ਗਏ। ਔਰ ਮਤਲਬ ਕਿ ਬੰਦਿਆਂ ਦੇ ਜਜ਼ਬਾਤ ਇੰਨੇ ਸੀ ਕਿ ਬੰਦੇ ਨੇ ਹੱਥ ਲਾ ਲਾ ਦੇਖਿਆ ਉਹਨਾਂ ਨੂੰ, ਤੇ ਉਹ ਕਹਿੰਦੇ ਵੀ ਅਸੀਂ ਪਹਿਲੀ ਵਾਰ ਮਹਿਸੂਸ ਕੀਤਾ ਕਿ ਅਸੀਂ ਆਪਣੇ ਜਿਤਾਏ ਹੋਏ, ਆਪਣੇ ਹੱਥੀਂ ਜਿਤਾਏ ਹੋਏ ਮੁੱਖ ਮੰਤਰੀ ਨੂੰ ਐਦਾਂ ਹੱਥ ਲਾ ਕੇ, ਐਦਾਂ ਜੱਫੀ ਪਾ ਕੇ ਫੋਟੋ ਖਿਚਾ ਸਕੀਏ, ਵੀ ਅਦਰਵਾਈਜ਼ ਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਜਿੱਤਦੇ ਸੀ ਉਹ ਉਦੋਂ ਬਾਅਦ ਚੋਂ ਲੱਭਦੇ ਹੀ ਨਹੀਂ ਸੀ, ਉਹਨਾਂ ਦੇ ਨੇੜੇ, ਉਸ ਘੇਰੇ ਦੇ ਨੇੜੇ ਕਿਸੇ ਨੂੰ ਆਉਣ ਹੀ ਨਹੀਂ ਸੀ ਦਿੱਤਾ। ਸੋ ਮੁੱਖ ਮੰਤਰੀ ਸਾਹਿਬ, ਆਪ ਦੇਖ ਸਕਦੇ ਹੋ ਤੁਸੀਂ ਪਿੱਛੇ ਆ ਸਾਈਡ ਤੇ, ਅੱਗੇ ਆ ਕੇ ਦੇਖੋ, ਉਰੇ ਜਿਹੜਾ ਮੋਗਾ ਇੱਕ ਵਾਰ ਦਿਖਾ ਦਿਓ। ਇਸ ਮੋਗੇ ਦੇ ਉੱਤੇ ਖੜ੍ਹ ਕੇ ਆ ਜਾ ਰਿਹਾ ਪਾਣੀ ਦੇਖੋ, ਇਹ ਜਿਹੜਾ ਪਾਣੀ ਹੈ ਇਹ ਤੁਸੀਂ ਦੇਖ ਸਕਦੇ ਹੋ, ਉਰੋਂ ਇਹ ਸਾਰਾ ਜਿਹੜਾ ਪਾਣੀ ਹੈ ਉਰੋਂ ਜਾ ਰਿਹਾ ਅੰਦਰ, ਇਹ ਮੋਗਾ ਛੱਡਿਆ, ਇਹਦੇ ਨਾਲ ਪੰਜਾਹ ਕਿੱਲੇ ਭਰੇ ਜਾ ਰਹੇ ਨੇ।
ਪੰਜਾਹ ਕਿੱਲੇ ਭਰ ਰਹੇ, ਪੰਜਾਹ ਕਿੱਲੇ।
ਆ ਪਾਣੀ ਦੀ ਰਫ਼ਤਾਰ ਦੇਖੋ, ਅੱਜ ਆਪ ਇਸ ਪਾਣੀ ਨੂੰ ਹੱਥ ਨਾਲ ਛੂਹ ਕੇ ਚੈੱਕ ਕਰਕੇ ਗਏ ਨੇ। ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ, ਫਸਟ ਟਾਈਮ ਹਿਸਟਰੀ 'ਚ, ਕਿ ਸਰਕਾਰ ਨੇ ਅਸਲੀ ਮੁੱਦਾ, ਜੋ ਸਾਰਾ ਕੁ ਮੁੱਦਾ, ਕਿਉਂਕਿ ਸਾਡੇ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਆ ਹਰੀ ਖੇਤੀ ਜੇ ਤੁਸੀਂ ਦੇਖਦੇ ਹੋ, ਇਹਦੀ ਸਭ ਤੋਂ ਵੱਡੀ ਜ਼ਰੂਰਤ ਕੀ ਸੀ? ਬਿਜਲੀ ਤੇ ਪਾਣੀ।
ਬਿਜਲੀ ਦੀ ਵੀ ਜ਼ਰੂਰਤ ਕਿਉਂ ਸੀ? ਕਿਉਂਕਿ ਪਾਣੀ ਕੱਢਣਾ ਹੁੰਦਾ ਸੀ ਧਰਤੀ ਤੋਂ, ਤੇ ਪਾਣੀ ਸਾਡਾ ਧਰਤੀ ਦਾ ਥੱਲੇ ਜਾ ਰਿਹਾ ਸੀ, ਤਾਂ ਸਾਡਾ ਜਿਹੜਾ ਪੰਜਾਬ ਦਾ ਆਪਣਾ ਪਾਣੀ ਸੀ ਉਹ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੰਤਰੀ ਸਾਹਿਬ ਨੇ, ਸਾਡੀ ਪੂਰੀ ਟੀਮ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹਦੇ ਉੱਤੇ ਪੂਰੀ ਤਵੱਜੋ ਦਿੰਦੇ ਹੋਏ, ਧਿਆਨ ਦਿੰਦੇ ਹੋਏ ਇਹ ਜਿਹੜਾ ਤੁਸੀਂ ਇਹ ਨਹਿਰੀ ਪਾਣੀ ਦਾ ਸਿਸਟਮ ਇਹਨੂੰ ਚੈਨਲਾਈਜ਼ ਜੋ ਕੀਤਾ, ਮੈਂ ਸਮਝਦਾ ਵੀ ਆਉਣ ਵਾਲੀਆਂ ਨਸਲਾਂ, ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਅਸੀਸਾਂ ਦਊਗੀ, ਯਾਦ ਕਰੂਗੀ। ਇਸ ਤੋਂ ਵੱਡਾ ਉਪਰਾਲਾ ਕੋਈ ਹੋਰ ਨਹੀਂ।
ਮੰਤਰੀ ਸਾਹਿਬ, ਜਿਸ ਤਰ੍ਹਾਂ ਪਤਾ ਲੱਗਾ ਕਿ ਇਸ ਏਰੀਏ ਦੇ ਵਿੱਚ ਕਿਸਾਨਾਂ ਨੂੰ ਟਿਊਬਵੈੱਲ ਚਲਾਉਣ ਦੀ ਵੀ ਲੋੜ ਨਹੀਂ ਪੈ ਰਹੀ, ਉਹ ਗੱਲਾਂ ਜਦੋਂ ਸੀਐਮ ਸਾਹਿਬ ਨਾਲ ਹੋਈਆਂ, ਕਿੰਨੀ ਖੁਸ਼ੀ ਉਹਨਾਂ ਨੂੰ ਆਪਣਾ ਸੁਪਨਾ ਪ੍ਰੋਜੈਕਟ।
ਉਹ ਉਹਦਾ ਚਾਅ ਨਹੀਂ ਸੀ ਚੱਕਿਆ ਜਾਂਦਾ। ਉਹ ਕਹਿੰਦੇ ਜੀ ਸਾਡੀਆਂ ਮੋਟਰਾਂ, ਜਿੰਨੀਆਂ ਮੋਟਰਾਂ ਤੁਸੀਂ ਏਰੀਏ 'ਚ ਲੱਗੀਆਂ ਦੇਖ ਰਹੇ ਹੋ, ਕਹਿੰਦੇ ਸਾਡੀਆਂ ਮੋਟਰਾਂ ਬੰਦ ਪਈਆਂ, ਸਾਨੂੰ ਸੁੱਚ ਦੱਬਣ ਦੀ ਵੀ ਜ਼ਰੂਰਤ ਨਹੀਂ ਪੈ ਰਹੀ। ਇੰਨਾ ਨਿਰਮਲ ਪਾਣੀ, ਇੰਨਾ ਪਿਓਰ ਪਾਣੀ, ਜਿਹੜਾ ਇਹਦੇ 'ਚ ਕੁਦਰਤੀ ਤੱਤ ਨੇ, ਇਹ ਜਿਹੜਾ ਪਾਣੀ ਲੱਗ ਰਿਹਾ ਹੈ ਕਿਆਰਿਆਂ ਦੇ ਵਿੱਚ ਦੀ ਜਾ ਕੇ ਇਹ ਜਿਹੜਾ ਖੇਤੀ ਹੋ ਰਹੀ ਹੈ, ਇਸ ਤੋਂ ਉੱਤੇ ਕੀ ਹੋ ਸਕਦਾ ਜੀ? ਮੈਂ ਕਹਿੰਦਾ ਜੀ ਇਹ ਤਾਂ ਆਉਣ ਵਾਲੇ ਜਨਰੇਸ਼ਨਾਂ ਲਈ ਦਾਤ ਹੈ।
ਬਹੁਤ ਵਧੀਆ ਮਾਹੌਲ 'ਚ ਗੱਲਾਂ ਹੋਈਆਂ ਨੇ ਜੀ। ਬਿਲਕੁਲ ਜਿਵੇਂ ਸਿੰਪਲ ਇੱਕ ਪਿੰਡ ਦੀ ਸੱਥ ਦੇ ਵਿੱਚ ਆਪਾਂ ਆਮ ਭਾਈਚਾਰੇ ਨਾਲ ਗੱਲਾਂ ਕਰਦੇ ਹਾਂ, ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਇਹ ਸੀਐਮ ਸਾਹਿਬ ਨੇ ਜਾਂ ਸਾਡੇ ਹੀ ਪਿੰਡ ਦੇ ਕੋਈ ਹੈਗੇ ਨੇ। ਤੇ ਬਿਲਕੁਲ ਨੋਰਮਲ ਜਿੱਦਾਂ ਇੱਕ ਪਿੰਡ ਦੇ ਵਿੱਚ ਸੱਥ 'ਚ ਆਪਾਂ ਗੱਲਾਂ ਕਰਦੇ ਹਾਂ, ਸੇਮ ਉਸੇ ਤਰ੍ਹਾਂ ਗੱਲਾਂ ਹੋਈਆਂ ਨੇ ਜੀ।
ਜਿਸ ਪ੍ਰੋਜੈਕਟ ਨੂੰ ਲੈ ਕੇ ਆਏ ਸੀਗੇ ਨਹਿਰੀ ਪਾਣੀ ਦੇ ਨੂੰ, ਤੇ ਇੱਥੇ ਕਿੰਨਾ ਕੁ ਫਾਇਦਾ ਹੋਇਆ ਇਲਾਕੇ 'ਚ?
ਸਰ, ਬਹੁਤ ਫਾਇਦਾ ਹੋਇਆ ਜੀ। ਸਾਡੇ ਤਾਂ ਤਕਰੀਬਨ ਜਿੰਨੀਆਂ ਨੇੜੇ ਤੇੜੇ ਮੋਟਰਾਂ ਨੇ ਉਹ ਚੱਲਦੀਆਂ ਹੀ ਨਹੀਂ ਹੈਗੀਆਂ, ਉਹ ਸੂਏ ਦੇ ਪਾਣੀ ਨਾਲ ਹੀ ਸਾਰੀ ਜੀਰੀ ਪੱਕ ਰਹੀ ਹੈ ਜੀ।
ਤੇ ਹੋਰ ਸੀਐਮ ਸਾਹਿਬ ਨੇ ਕੀ ਗੱਲਬਾਤ ਕੀਤੀ ਤੁਹਾਡੇ ਨਾਲ?
ਸੀਐਮ ਸਾਹਿਬ ਨੇ ਇੱਕ ਤਾਂ ਖੇਤੀਬਾੜੀ ਬਾਰੇ ਤੇ ਸਪਰੇਆਂ ਬਾਰੇ ਵੀ ਗੱਲ ਕਰੀ ਆ, ਤੇ ਦੂਜੀ ਉਹ ਕਹਿੰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੈਦਾਵਾਰ ਵਧਾਵਾਂਗੇ ਆਪਾਂ, ਤੇ ਇਹ ਜਿਹੜਾ ਨਹਿਰੀ ਪਾਣੀ ਆ ਇਹਦੇ ਨਾਲ ਤੁਹਾਡੀ ਪੈਦਾਵਾਰ ਆ ਜਿਹੜੀ ਘੱਟੋ ਘੱਟ ਦੋ ਤੋਂ ਤਿੰਨ ਕੁਆਂਟਲ ਪਰ ਏਕੜ ਦੇ ਵਿੱਚ ਵੱਧ ਹੋਊਗੀ, ਕਿਉਂਕਿ ਗੁਣਕਾਰੀ ਪਾਣੀ ਹੈਗਾ। ਇਹਦੇ ਬਾਰੇ ਇਹਦੇ ਬਾਰੇ ਕਾਫੀ ਗੱਲਾਂ ਕੀਤੀਆਂ ਨੇ, ਤੇ ਬਾਕੀ ਜਿੱਦਾਂ ਆਮ ਪਿੰਡਾਂ 'ਚ ਜਿਹੜੀਆਂ ਨੋਰਮਲ ਗੱਲਾਂ ਹੁੰਦੀਆਂ ਨੇ ਉਹ ਕੀਤੀਆਂ ਨੇ ਜੀ।
ਜਿਵੇਂ ਸੱਥ 'ਚ ਬੈਠ ਕੇ ਅੱਗੇ ਸਰਕਾਰ ਬਣੀ ਆ, ਉਸ ਤਰ੍ਹਾਂ ਹੀ ਸਰਕਾਰ ਜਿਵੇਂ ਚੱਲ ਰਹੀ ਹੈ ਸੱਥਾਂ 'ਚ ਬੈਠ ਕੇ, ਅੱਜ ਵੀ ਉਸ ਤਰ੍ਹਾਂ ਹੀ ਸੱਥ 'ਚ ਬੈਠ ਕੇ ਸਰਕਾਰ ਚੱਲ ਰਹੀ ਸੀ।
ਕੱਲੀ ਇੱਕ ਪਾਣੀ ਦੇ ਮੁੱਦੇ ਤੇ ਹੀ ਨਹੀਂ ਜੀ ਗੱਲ ਚੱਲੀ, ਨਾਲ ਜਿਵੇਂ ਕਿ ਵੀ ਦੇ ਸਾਰੇ ਵਰਗ ਦੇ ਜਿੰਨੇ ਬੈਠੇ ਸੀ ਸਾਰਿਆਂ ਦੀ ਗੱਲ ਸੁਣੀ ਆ। ਮੈਂ ਇੱਕ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ ਜੀ, ਮੇਰੇ ਘਰ ਵਿੱਚ ਪਾੜ ਪਿਆ। ਚੰਗੀ ਤਰ੍ਹਾਂ ਐਂ ਆ ਵੀ ਪੂਰੀ ਤਰ੍ਹਾਂ ਉਹਨਾਂ ਨੇ ਗੱਲ ਸੁਣੀ ਆ। ਕੋਈ ਐ ਨਹੀਂ ਜਿਵੇਂ ਪਹਿਲਾਂ ਸਟੇਜਾਂ ਤੇ ਆਪਣੀ ਮੰਗ ਸੁਣਾਉਣ ਲਈ ਜਾਣਾ ਪੈਂਦਾ ਸੀ, ਉੱਥੇ ਤੱਕ ਤਾਂ ਪਹੁੰਚਿਆ ਹੀ ਨਹੀਂ ਜਾਂਦਾ ਸੀਗਾ ਜੀ, ਕਿ ਉਹ ਨੇੜਿਓਂ ਐਨ ਪੂਰੀ ਕੋਲ ਹੋ ਕੇ ਸਾਰੇ ਜਿੰਨੇ ਸੀ ਸਾਰੇ ਦੁੱਖ ਅਸੀਂ ਆਪਣੇ ਸਾਰੇ ਦੱਸੇ ਨੇ ਉਹਨਾਂ ਨੇ, ਔਰ ਐਨ ਪੂਰੀ ਬਰੀਕੀ ਨਾਲ ਸੁਣੇ ਨੇ। ਕੋਈ ਮਤਲਬ ਉਹ ਜੀ ਸਾਨੂੰ ਕੋਈ ਆਈ ਨਹੀਂ, ਦਿੱਕਤ ਨਹੀਂ ਆਈ।
ਮੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਤਨਮਿੰਦਰ ਸਿੰਘ ਜੁੜ ਚੁੱਕੇ ਨੇ। ਤਨਮਿੰਦਰ ਸਿੰਘ, ਕੀ ਕੁਝ ਜਾਣਕਾਰੀ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੀਤੇ ਦਿਨੀ ਖੰਨਾ ਦੇ ਪਿੰਡ ਲਿਬੜਾ ਵਿਖੇ ਆਏ ਸੀ, ਖੇਤਾਂ ਦੇ ਵਿੱਚ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਹੋਈ ਹੈ ਤੇ ਉੱਥੇ ਨਹਿਰੀ ਪਾਣੀ ਦਾ ਜਾਇਜ਼ਾ ਵੀ ਲਿਆ ਗਿਆ।
ਤਰਮਿੰਦਰ, ਤੁਸੀਂ ਸੁਣ ਪਾ ਰਹੇ ਹੋ? ਦੱਸਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰੀਬ ਇੱਕ ਘੰਟਾ ਕਿਸਾਨ ਦੀ ਮੋਟਰ ਤੇ ਬੈਠੇ ਤੇ ਉੱਥੇ ਕਿ ਸਾਰੇ ਕਿਸਾਨਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਆਮ ਕਿਸਾਨ ਵਾਂਗ ਮੰਜੇ ਉੱਪਰ ਬੈਠ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਲੋਕਾਂ ਨੇ ਆਪਣੀ ਰਾਏ ਦਿੱਤੀ ਉੱਥੇ ਹੀ ਤੇ ਨਹਿਰੀ ਪਾਣੀ ਪ੍ਰੋਜੈਕਟ ਨੂੰ ਲੈ ਕੇ ਵੀ ਫੀਡਬੈਕ ਦਿੱਤਾ। ਮੁੱਖ ਮੰਤਰੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਕੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਜਿਹੜਾ ਉਹ ਬਚਾਇਆ ਜਾਵੇ ਤੇ ਉਹਦੇ ਕੀਟਨਾਸ਼ਕ ਦੀ ਵਰਤੋਂ ਜਿਹੜੀ ਉਹ ਘੱਟ ਕੀਤੀ ਜਾਵੇ। ਇਸ ਦੇ ਉੱਪਰ ਹੀ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਦਾ ਵੀ ਕਹਿਣਾ ਹੈ ਕਿ ਇਹੋ ਜਿਹਾ ਮੁੱਖ ਮੰਤਰੀ ਨਾ ਕਦੇ ਹੋਇਆ ਤੇ ਨਾ ਹੀ ਕਦੇ ਹੋਣਾ ਜੋ ਖੁਦ ਆ ਕੇ ਆਮ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਰੇ, ਉਹਨਾਂ ਦੀ ਪ੍ਰੋਬਲਮਸ ਜਿਹੜੀਆਂ ਨੇ ਉਹ ਸੁਣੇ, ਤੇ ਇਸ ਦੇ ਨਾਲ ਹੀ ਲੋਕ ਵੀ ਜਿਹੜੇ ਨੇ ਬਹੁਤ ਖੁਸ਼ ਹੋਏ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਤਰਮਿੰਦਰ ਸਿੰਘ ਫਿਰ ਤੋਂ ਜੁੜ ਚੁੱਕੇ ਨੇ। ਤਰਮਿੰਦਰ ਸਿੰਘ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੀਤੇ ਦਿਨ ਜਿੱਥੇ ਖੰਨਾ ਦੇ ਲਿਬੜਾ ਪਿੰਡ ਦੇ ਵਿੱਚ ਆਏ ਸੀ, ਕਿਸਾਨਾਂ ਦੇ ਨਾਲ ਬੈਠ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਨਹਿਰੀ ਪਾਣੀ ਪ੍ਰੋਜੈਕਟ ਦਾ ਜਾਇਜ਼ਾ ਵੀ ਉਹਨਾਂ ਨੇ ਜਿਹੜਾ ਲਿਆ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਜੀ ਮਨਪ੍ਰੀਤ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਕੱਲ੍ਹ ਖੰਨਾ ਦੇ ਪਿੰਡ ਲਿਬੜਾ ਦਾ ਦੌਰਾ ਕੀਤਾ ਗਿਆ, ਜਿੱਥੇ ਉਹ ਅਚਨਚੇਤ ਆਏ ਤੇ ਮੋਟਰ ਤੇ ਬੈਠ ਕੇ ਕਿਸਾਨਾਂ ਦੇ ਨਾਲ ਕਰੀਬ ਇੱਕ ਘੰਟਾ ਗੱਲ ਗੱਲਬਾਤ ਕੀਤੀ। ਪਿੰਡ ਦੀ ਸੱਥ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਦੇ ਲਈ ਕੋਈ ਤਾਮਝਾਮ ਨਹੀਂ ਖੜਾ ਕੀਤਾ ਗਿਆ। ਸੂਬੇ ਦੇ ਮੁੱਖ ਮੰਤਰੀ ਇੱਕ ਸਧਾਰਨ ਕਿਸਾਨ ਦੇ ਵਾਂਗੂ ਜਿਹੜਾ ਮੰਜੇ ਤੇ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰਦੇ ਰਹੇ ਤੇ ਇਸ ਦਾ ਫੋਕਸ ਰਿਹਾ ਪੰਜਾਬ ਦੇ ਪਾਣੀ ਨੂੰ ਬਚਾਉਣਾ। ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਕਿ ਨਹਿਰੀ ਪਾਣੀ ਦੇ ਨਾਲ ਖੇਤੀ ਕੀਤੀ ਜਾਵੇ, ਤਾਂ ਉਸ ਪ੍ਰੋਜੈਕਟ ਦਾ ਜਾਇਜ਼ਾ ਲੈਣ ਦੇ ਲਈ ਇੱਥੇ ਭਗਵੰਤ ਸਿੰਘ ਮਾਨ ਆਏ ਸੀ, ਕਿਉਂਕਿ ਲਿਬੜੇ ਪਿੰਡ ਦੇ ਕੋਲ ਜਿਹੜਾ ਇੱਕ ਮੋਗਾ ਰਜਵਾਹੇ ਵਿੱਚੋਂ ਖੇਤੀ ਲਈ ਦਿੱਤਾ ਗਿਆ, ਉਸ ਤੋਂ ਕਰੀਬ ਪੰਜ ਸੌ ਏਕੜ ਜਿਹੜੀ ਜ਼ਮੀਨ ਆ ਉੱਥੇ ਜਿਹੜਾ ਪਾਣੀ ਜਾ ਰਿਹਾ।
ਜੀ
ਤਾਂ ਪਹਿਲਾਂ ਉਹਨਾਂ ਨੇ ਉਸ ਪ੍ਰੋਜੈਕਟ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਮੋਟਰ ਤੇ ਬੈਠ ਕੇ ਕਰੀਬ ਇੱਕ ਘੰਟਾ ਪਿੰਡ ਦੇ ਕਿਸਾਨਾਂ ਦੇ ਨਾਲ ਤੇ ਇਲਾਕੇ ਦੇ ਆੜ੍ਹਤੀਆਂ ਦੇ ਨਾਲ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ। ਤਾਂ ਕਿਸਾਨਾਂ ਦਾ ਵੀ ਇਹੀ ਫੀਡਬੈਕ ਰਿਹਾ ਕਿ ਨਹਿਰ ਦਾ ਪਾਣੀ ਖੇਤਾਂ ਤੱਕ ਪਹੁੰਚ ਰਿਹਾ ਤੇ ਉਹਨਾਂ ਨੂੰ ਮੋਟਰਾਂ ਵੀ ਚਲਾਉਣ ਦੀ ਲੋੜ ਨਹੀਂ ਪੈ ਰਹੀ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਨੂੰ ਆਪਾਂ ਨੇ ਜੇਕਰ ਪਾਣੀ ਨੂੰ ਬਚਾਉਣਾ ਤਾਂ ਉੱਥੇ ਧਰਤੀ ਨੂੰ ਵੀ ਬਚਾਉਣਾ। ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਕੀਟਨਾਸ਼ਕ ਜਿਹੜੀਆਂ ਦਵਾਈਆਂ ਨੇ ਉਹਨਾਂ ਦੀ ਘੱਟ ਵਰਤੋਂ ਕੀਤੀ ਜਾਵੇ ਤੇ ਜਿਹੜੀ ਪ੍ਰਕਿਰਤਿਕ ਖੇਤੀ ਆ ਉਹ।
ਜੀ ਨਹਿਰੀ ਪਾਣੀ ਦੀ ਵਰਤੋਂ ਲਈ ਵੀ ਉਹਨਾਂ ਨੇ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਉਹਨਾਂ ਨੇ ਜ਼ਿਆਦਾ ਕਰਨ ਦੇ ਲਈ ਕਿਹਾ ਹੈ ਕਿ ਪੰਜਾਬ ਨੂੰ ਕਿਹੜਾ ਇੱਕ ਨਹਿਰੀ ਪਾਣੀ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਵਰਤਿਆ ਜਾਵੇ ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਉਹ ਬਚਾਇਆ ਜਾ ਸਕੇ।
ਜੀ ਬਿਲਕੁਲ, ਜਿਹੜਾ ਨਹਿਰੀ ਪਾਣੀ ਦੀ ਵਰਤੋਂ ਲਈ ਤਾਂ ਉਹਨਾਂ ਨੇ ਪ੍ਰੇਰਿਤ ਕੀਤਾ ਹੀ ਹੈ, ਕਿਉਂਕਿ ਉਹਨਾਂ ਨੇ ਆਪ ਹੀ ਕਿਹਾ ਕਿ ਮੈਨੂੰ ਖੁਦ ਨੂੰ ਚਿੰਤਾ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਲੈਵਲ ਡਿੱਗਦਾ ਜਾ ਰਿਹਾ, ਇਸ ਦੇ ਕਰਕੇ ਹੀ ਨਹਿਰੀ ਪਾਣੀ ਦੇ ਨਾਲ ਖੇਤੀ ਦਾ ਪ੍ਰੋਜੈਕਟ ਵੱਡੇ ਪੱਧਰ ਤੇ ਜਿਹੜਾ ਲਾਗੂ ਕੀਤਾ ਗਿਆ। ਤਾਂ ਪਿੰਡ ਦੇ ਕਿਸਾਨਾਂ ਨੇ ਵੀ ਦੱਸਿਆ ਕਿ ਅੱਜ ਤੋਂ ਪਹਿਲਾਂ ਜਿਹੜਾ ਇਹ ਰਜਵਾਹਾ ਸੀ, ਇਸ ਦੇ ਉੱਪਰ ਨਜਾਇਜ਼ ਕਬਜ਼ੇ ਹੋਏ ਹੋਏ ਸੀ, ਕਦੇ ਇੱਥੇ ਪਾਣੀ ਦੇਖਣ ਨੂੰ ਨਹੀਂ ਸੀ ਮਿਲਦਾ, ਪਰ ਅੱਜ ਜਿਹੜਾ ਮਾਨ ਸਰਕਾਰ ਦੇ ਵਿੱਚ ਇੱਥੇ ਪਾਣੀ ਆਇਆ ਵਾ ਤੇ ਉਹ ਖੇਤਾਂ ਤੱਕ ਪਹੁੰਚ ਰਿਹਾ ਵਾ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ ਕਈ ਕਿਲੋਮੀਟਰ ਏਰੀਆ ਜਿਹੜਾ ਰਜਵਾਹਾ ਹੈ, ਇਸ ਦੇ ਨਾਲ ਪੰਜ ਹਜ਼ਾਰ ਏਕੜ ਜ਼ਮੀਨ ਦੀ ਜਿਹੜੀ ਆ ਉਹ ਖੇਤੀ ਹੋ ਰਹੀ ਆ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਫੀਡਬੈਕ ਸੀਐਮ ਮਾਨ ਕੋਲ ਗਿਆ ਤੇ ਉਹਨਾਂ ਨੂੰ ਵੀ ਖੁਸ਼ੀ ਹੋਈ ਹੈ ਕਿ ਜਿਹੜਾ ਉਹਦੇ ਸੁਪਨਿਆਂ ਦਾ ਇੱਕ ਪ੍ਰੋਜੈਕਟ ਹੈ ਉਸ ਨੂੰ ਬੂਰ ਪੈ ਰਿਹਾ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਨਹਿਰੀ ਪਾਣੀ ਦੇ ਨਾਲ ਖੇਤੀ ਕਰਨ ਲੱਗੇ ਨੇ।
ਜੀ।
ਜੀ
ਤੇ ਇਸ ਦੇ ਨਾਲ ਹੀ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਵੀ ਪਹੁੰਚੇ ਸੀਗੇ ਤੇ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਜਿਹਾ ਮੁੱਖ ਮੰਤਰੀ ਨਾ ਕਦੀ ਹੋਣਾ ਤੇ ਨਾ ਹੀ ਕਦੀ ਹੋਊਗਾ, ਜੋ ਆਪ ਆ ਕੇ ਕਿਸਾਨਾਂ ਦੇ ਨਾਲ ਬਹਿ ਕੇ ਅਜਿਹੇ ਮੁੱਦੇ ਤੇ ਗੱਲ ਕੀਤੀ ਉਹਨਾਂ ਨੇ ਆ ਕੇ।
ਜੀ ਬਿਲਕੁਲ, ਜਿਹੜਾ ਖੰਨਾ ਹਲਕਾ ਹੈ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦਾ ਹਲਕਾ ਹੈ, ਇੱਥੋਂ ਉਹ ਵਿਧਾਇਕ ਨੇ, ਤਾਂ ਉਹ ਵੀ ਸੱਥ ਦੇ ਵਿੱਚ ਮੌਜੂਦ ਰਹੇ ਨੇ। ਬਿਲਕੁਲ ਉਹਨਾਂ ਨੇ ਕਿਹਾ ਕਿ ਜਿਹੜਾ ਇਹੋ ਜਿਹਾ ਮੁੱਖ ਮੰਤਰੀ ਨਾ ਤਾਂ ਕਦੇ ਪਹਿਲਾਂ ਦੇਖਿਆ ਤੇ ਨਾ ਹੀ ਹੋ ਸਕਦਾ ਕੋਈ ਹੋਵੇਗਾ, ਕਿਉਂਕਿ ਜਿਹੜੇ ਪਹਿਲਾਂ ਮੁੱਖ ਮੰਤਰੀ ਹੁੰਦੇ ਸੀ, ਜੋ ਉਹਨਾਂ ਦਾ ਦਾਅਵਾ ਕਿ ਉਹ ਜ਼ਿਆਦਾਤਰ ਜਿਹੜਾ ਆਮ ਬੰਦਿਆਂ ਨੂੰ ਨਹੀਂ ਮਿਲਦੇ ਸੀ, ਯਾਨੀ ਕਿ ਆਮ ਨਾਗਰਿਕਾਂ ਦੇ ਵਿੱਚ ਨਹੀਂ ਜਾਂਦੇ ਸੀਗੇ, ਪ੍ਰੋਟੋਕਾਲ ਦੀ ਜਿਹੜੀ ਆ ਪਾਲਣਾ ਕੀਤੀ ਜਾਂਦੀ ਸੀ, ਸਿਕਿਉਰਿਟੀ ਜਿਹੜੀ ਆ ਬੰਦਿਸ਼ਾਂ ਲਾ ਦਿੰਦੀ ਸੀ। ਪਰ ਜਿਹੜਾ ਕੱਲ੍ਹ ਦਾ ਮਾਹੌਲ ਸੀਗਾ ਉਹਦੇ ਸਿਕਿਉਰਿਟੀ ਦੀਆਂ ਬੰਦਿਸ਼ਾਂ ਵੀ ਨਹੀਂ ਦੇਖਣ ਨੂੰ ਮਿਲੀਆਂ। ਕਿਸਾਨ ਬਿਲਕੁਲ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਬਿਲਕੁਲ ਸੀਐਮ ਦੇ ਨਾਲ ਬੈਠੇ ਸੀਗੇ, ਜਿਹਦੀ ਹੱਥ ਮਿਲਾਉਣ ਦੀ ਇੱਛਾ ਸੀ ਉਹ ਹੱਥ ਮਿਲਾ ਰਿਹਾ ਸੀ, ਕੋਈ ਗਲੇ ਮਿਲ ਰਿਹਾ ਸੀ, ਆਪਣੇ ਦਿਲ ਦੀਆਂ ਗੱਲਾਂ ਕਰ ਰਿਹਾ ਸੀ। ਤੇ ਇਹਨਾਂ ਗੱਲਾਂ ਤੋਂ ਬਾਅਦ ਹੀ ਜਿਹੜਾ ਕੈਬਨਿਟ ਮੰਤਰੀ ਦਾ ਬਿਆਨ ਆਇਆ ਕਿ ਇਹੋ ਜਿਹਾ ਮੁੱਖ ਮੰਤਰੀ ਨਾ ਕਦੇ ਹੋਇਆ ਤੇ ਨਾ ਕਦੇ ਹੋਣਾ।
ਜੀ ਜੀ ਵਧੇਰੇ ਜਾਣਕਾਰੀ ਦੇ ਲਈ ਧਰਮਿੰਦਰ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।